ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਜਿਵੇਂ ਮੈਂ ਅੱਗੇ ਕਹਿਣਾ, ਕਿਰਪਾ ਕਰਕੇ ਐਂਡ ਤੱਕ ਦੇਖਣਾ, ਫੇਰ ਹੀ ਵੀਡੀਓ ਦੀ ਤੁਹਾਨੂੰ ਸਮਝ ਆਵੇਗੀ ਤੇ ਸਾਡਾ ਪਾਉਣ ਦਾ ਮਕਸਦ ਵੀ ਤੁਹਾਨੂੰ ਸਮਝ ਆਵੇਗਾ। ਆਹ ਦੇਖੋ, ਇਹ ਵੀਡੀਓ ਕੇਵਲ ਇੱਕ ਨਾਟਕ ਹੈ, ਸਿੱਖਿਆ ਲਈ ਬਣਾਈ ਗਈ ਹੈ। ਤੇ ਆਹ ਦੇਖੋ ਹੋਇਆ ਕੀ, ਆਹ ਲੜਕੀ ਤੇ ਲੜਕਾ, ਇਹ ਦੋਵੇਂ ਜਣੇ ਜਿਵੇਂ ਛੁੱਟੀਆਂ ਸਨ, ਅੱਜ ਕੱਲ੍ਹ ਜਿਵੇਂ ਮਾਹੌਲ ਚੱਲਦਾ ਵੀ ਛੁੱਟੀਆਂ ਨੇ, ਹੌਲੀਡੇ ਨੇ, ਤੇ ਬੱਚੇ ਕਹਿੰਦੇ ਨੇ ਵੀ ਵਕੇਸ਼ਨ ਤੇ ਜਾਣਾ ਹੈ। ਤੇ ਇਹਨਾਂ ਦੀ ਮਾਂ ਬਾਹਰ ਰਹਿੰਦੀ ਸੀ ਤੇ ਉਹ ਹਾਲੀ ਆਈ ਨਹੀਂ ਸੀ। ਇਹ ਤਿੰਨੇ ਪਿਓ, ਧੀ ਤੇ ਪੁੱਤ ਰਹਿੰਦੇ ਸੀ ਤੇ ਇਹਨਾਂ ਨੇ ਪਲਾਨ ਬਣਾਇਆ ਵੀ ਆਪਾਂ ਜਾ ਕੇ ਆਉਣੇ ਆਂ, ਬਾਹਰ ਘੁੰਮ ਫਿਰ ਕੇ ਆਉਣੇ ਆਂ, ਵੀ ਇੰਜੋਏ ਕਰਕੇ ਆਉਣੇ ਆਂ, ਪਾਰਟੀ ਕਰਕੇ ਆਉਣੇ ਆਂ, ਵੀ ਛੁੱਟੀਆਂ ਨੇ ਤੇ ਬਾਅਦ ਚ ਤੁਸੀਂ ਪੜ੍ਹਨਾ ਲਿਖਣਾ ਹੈ। ਤੇ ਆਹ ਦੇਖੋ ਹੁਣ ਹੋਇਆ ਕੀ, ਇਹ ਹੁਣ ਜਿੱਧਰ ਜਾਣ ਲੱਗੇ ਨਾ, ਤੇ ਜਦੋਂ ਇਹਦੇ ਡੈਡੀ ਨੇ ਦੱਸਿਆ ਵੀ ਇੱਧਰ ਨੂੰ ਜਾਣਾ ਆਪਾਂ, ਉਹ ਸੜਕ ਤੋਂ ਲੰਘਣਾ ਹੈ। ਤੇ ਆਹ ਦੇਖੋ, ਜਿਵੇਂ ਹੁਣ ਲੋਕ ਅਣਸੁਣੀਆਂ ਨੂੰ ਵੀ ਕਈ ਵਾਰੀ ਬੰਦਾ ਨਾ ਗੱਲਾਂ ਸੁਣੀਆਂ ਹੋਣ ਨਾ ਉਹੋ ਜਿਹੀਆਂ, ਤੇ ਬੰਦਾ ਨਾ ਉਹ ਕਿਤੇ ਨਾ ਕਿਤੇ ਉਹ ਚਿੱਤ 'ਚ ਆ ਜਾਂਦੀਆਂ। ਇਹ ਕਹਿੰਦਾ, ਡੈਡੀ, ਉਸ ਰਾਹ ਤੇ ਤਾਂ ਲੋਕ ਕਹਿੰਦੇ ਭੂਤਾਂ ਰਹਿੰਦੀਆਂ ਨੇ, ਐਕਸੀਡੈਂਟ ਹੋਇਆ ਸੀ ਤੇ ਪਰਿਵਾਰ ਤੜਫ ਕੇ ਮਰਿਆ ਸੀਗਾ ਤੇ ਕਿਸੇ ਨੇ ਰਾਹ ਜਾਂਦੇ ਨੇ ਉਹਨਾਂ ਨੂੰ ਚੱਕਿਆ ਨਹੀਂ ਸੀਗਾ। ਤੇ ਦੇਖੋ, ਕਈ ਲੋਕ ਕਹਿੰਦੇ ਨੇ ਵੀ ਔਰਤ ਉੱਥੇ ਹੀ ਭਟਕਦੀ ਫਿਰਦੀ ਹੈ ਵੀ ਇਨਸਾਫ ਲੈਣ ਵਾਸਤੇ, ਵੀ ਮੈਨੂੰ ਕਿਸੇ ਨੇ, ਸਾਨੂੰ ਤੜਫਦਿਆਂ ਨੂੰ ਵੇਖ ਕੇ ਲੋਕ ਲੰਘ ਗਏ। ਤੇ ਇਹਦੇ ਪਿਓ ਨੇ ਕਿਹਾ, ਗੱਲ ਹੋਰ ਕਰਦੇ ਆਂ, ਆਪਾਂ ਖੁਸ਼ੀ ਤੇ ਜਾਣਾ ਹੈ। ਆਹ ਦੇਖੋ, ਇਹਦੀ ਧੀ ਕਹਿੰਦੀ ਵੀ ਨਜ਼ਾਰੇ ਲਵਾਂਗੇ ਬਾਪੂ, ਇਹ ਗੱਲਾਂ ਬਾਤਾਂ ਛੱਡੋ। ਤੇ ਆਹ ਦੇਖ, ਜਦੋਂ ਇਹ ਆਉਂਦੇ ਪਏ ਸੀ ਗੱਡੀ ਤੇ ਆਹ ਔਰਤ ਜਿਹੜੀ ਹੈ ਇਹ ਖੜ੍ਹੀ ਹੋਈ ਹੈ। ਹੁਣ ਇਹਨੇ ਵਿਚਾਰੀ ਨੇ ਕਿਸੇ ਕਾਰਨ ਵਰਸ਼ ਇਹਨੂੰ ਖੜ੍ਹਨਾ ਪੈ ਗਿਆ, ਇਹਨੇ ਆਪਣੇ ਘਰ ਜਾਣਾ ਸੀ। ਦੇਖੋ, ਕਈਆਂ ਨੂੰ ਰੋਕਿਆ, ਕੋਈ ਨਹੀਂ ਰੁਕਿਆ। ਤੇ ਦੇਖੋ, ਜਿਨ੍ਹਾਂ ਨੇ ਸੇਵਾ ਕਰਨੀ ਹੋਵੇ ਭਾਵਨਾ ਦੇ ਨਾਲ, ਹੁਣ ਇਹ ਗੱਡੀ ਆਪਣੀ ਰੋਕਣ ਲੱਗੇ, ਇਹਨਾਂ ਨੇ ਵੇਖ ਲਿਆ ਵੀ ਔਰਤ ਖੜ੍ਹੀ ਹੈ, ਠੰਡ ਬਹੁਤ ਹੈ, ਪੋਹ ਦਾ ਮਹੀਨਾ, ਤੇ ਆਪਾਂ ਇਹਨੂੰ ਲੈ ਚੱਲੀਏ। ਬੱਚੇ ਨੇ ਕਿਹਾ, ਨਹੀਂ ਨਹੀਂ, ਰਹਿਣ ਦਿਓ ਤੁਸੀਂ। ਇਹਨੇ ਕਿਹਾ, ਨਹੀਂ, ਕੋਈ ਗੱਲ ਨਹੀਂ, ਵੀ ਆਪਾਂ ਫਿਰ ਵੀ ਸਰਦਾਰ ਆਂ, ਸੇਵਾ ਕਰਨਾ, ਕਿਸੇ ਨੂੰ ਮੰਜ਼ਿਲ ਤੇ ਪਹੁੰਚਾਉਣਾ ਆਪਣਾ ਫਰਜ਼ ਆ। ਉਹਨਾਂ ਨੇ ਕਿਹਾ, ਇਹ ਉਹੋ ਹੀ ਗੱਲ ਹੈ, ਇਹ ਉਹੋ ਹੀ ਹੋਵੇਗੀ, ਨਹੀਂ ਤੇ ਇੱਥੇ ਕਿਵੇਂ ਆ ਗਈ ਇਹ? ਇਹ ਉਹੋ ਹੀ ਚੜੇਲ ਹੋਵੇਗੀ। ਤੇ ਇਹਨੇ ਵੇਖੋ ਖਿਲਾਰ ਲਈ, ਇਹ ਕਹਿੰਦਾ ਵੇਖੀ ਜਾਵੇਗੀ। ਤੇ ਮੁੰਡੇ ਨੂੰ ਉਹਨੇ ਕਿਹਾ ਵੀ ਮੈਂ ਉੱਥੋਂ ਤੱਕ ਜਾਣਾ ਤੇ ਮੈਨੂੰ ਲਿਫਟ ਦੇ ਦਿਓ, ਠੰਡ ਬਹੁਤ ਹੈ। ਤੇ ਆਹ ਮੁੰਡੇ ਦੀ ਭੈਣ ਡਰ ਰਹੀ ਹੈ, ਕਹਿੰਦੀ, ਨਹੀਂ ਨਹੀਂ, ਰਹਿਣ ਦਿਓ, ਰਹਿਣ ਦਿਓ, ਵੀ ਅਫਵਾਹ ਕਿਤੇ ਸੱਚ ਹੀ ਨਾ ਹੋਵੇ। ਹੋਇਆ ਕੀ, ਤੇ ਇਹਦੇ ਡੈਡੀ ਨੇ ਕਿਹਾ ਵੀ ਬਿਠਾ ਲਓ, ਕੋਈ ਗੱਲ ਨਹੀਂ, ਵੀ ਆਪਾਂ ਨੂੰ ਕਾਹਦਾ ਡਰ, ਵੇਖੀ ਜਾਵੇਗੀ, ਵਾਹਿਗੁਰੂ ਆਪਣੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ, ਜਿਸ ਦਾ ਸਾਹਿਬ ਡਾਢਾ ਹੋਏ ਤੇ ਕਹਿੰਦੇ ਨੇ ਉਹਨੂੰ ਮਾਰ ਨਾ ਸਕੈ ਕੋਈ। ਤੇ ਇਹ ਬੰਦੇ ਨੂੰ ਨਾ ਹੁਣ ਡਰ ਸੀ ਇਹਦੇ ਮਨ ਦੇ ਵਿੱਚ, ਇਹਨੂੰ ਸੁਪਨਾ ਆ ਗਿਆ ਗੱਡੀ 'ਚ ਜਾਂਦੇ ਜਾਂਦੇ ਨੂੰ, ਵੀ ਜਿਵੇਂ ਬੰਦਾ ਵੇਖਣ ਲੱਗ ਪੈਂਦਾ ਵੀ ਔਰਤ ਨਹੀਂ, ਇਹ ਭੂਤ ਹੀ ਹੈ, ਵਾਕਈ ਚੜੇਲ। ਇਹਨੂੰ ਲੱਗਾ ਮੈਨੂੰ ਤੇ ਇਹ ਮਾਰਨ ਲੱਗੀ ਹੈ। ਤੇ ਹੋਇਆ ਕੀ, ਅਸਲ ਵਿੱਚ ਇਹ ਸੁਪਨਾ ਸੀ। ਫਿਰ ਇਹਨੇ ਕਿਹਾ ਵੀ ਨਹੀਂ, ਸੁਪਨੇ ਕਦੇ ਸੱਚ ਨਹੀਂ ਹੁੰਦੇ ਗੇ। ਜੇ ਸੁਪਨੇ 'ਚ ਕੋਈ ਭਿਖਾਰੀ ਬੰਦਾ ਰਾਜਾ ਬਣ ਜੇ ਤੇ ਉਹ ਰਾਜਾ ਨਹੀਂ ਹੁੰਦਾ, ਤੇ ਅਫਵਾਹਾਂ ਤੇ ਯਕੀਨ ਨਹੀਂ ਕਰੀਦਾ। ਤੇ ਆਹ ਔਰਤ ਦਾ ਜਦੋਂ ਘਰ ਆਇਆ, ਇਹਨੂੰ ਉਤਾਰਿਆ, ਇਹਨੇ ਸਾਰੀਆਂ ਗੱਲਾਂ ਬਾਤਾਂ ਸੁਣੀਆਂ। ਇਹਨੇ ਕਿਹਾ, ਮੈਂ ਕੋਈ ਭਾਈ ਭੂਤ ਭਾਤ ਨਹੀਂ ਸੀ, ਮੈਂ ਇੱਥੇ ਜਾਣਾ ਸੀ। ਉਹ ਜਿਹੜੀ ਤੁਸੀਂ ਗੱਲ ਸੁਣੀ ਹੈ, ਉਹ ਅਫਵਾਹ ਹੀ ਹੈ। ਪਰ ਹੋਇਆ ਐਵੇਂ ਸੀ ਵੀ ਲੜਕੀ ਤੇ ਪਰਿਵਾਰ ਤੜਫਦਾ ਪਿਆ ਸੀ ਸੜਕ ਤੇ, ਤੇ ਕੋਈ ਵੀ ਬਚਾ ਸਕਦਾ ਸੀ ਲੰਘਣ ਵਾਲਾ, ਪਰ ਕਿਸੇ ਨੇ ਮਦਦ ਨਹੀਂ ਕੀਤੀ। ਤੁਹਾਡੀ ਇੱਕ ਮਦਦ ਕਿਸੇ ਦੀ ਜਾਨ ਬਚ ਜਾਵੇ, ਇਦੂੰ ਵੱਡੀ ਸੇਵਾ ਨਹੀਂ ਹੁੰਦੀ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ।